ਸਰ, ਮੇਰੀ ਇੱਕ ਬਹੁਤ ਹੱਥ ਜੋੜ ਕੇ ਬੇਨਤੀ ਹੈ ਵੀ ਸਰੇਆਮ 3 ਵਜੇ ਸਿਖਰ ਦੁਪਹਿਰੇ ਐਡੀ ਭਰੀ ਕਲੋਨੀ ਦੇ ਵਿੱਚ, ਭਰੀ ਆਬਾਦੀ ਦੇ ਵਿੱਚ ਬੰਦਾ ਸਰੇਆਮ ਘਰ ਦੇ ਅੰਦਰ ਛਲਾਂਗ ਮਾਰਿਆ। ਉਹ ਤਾਂ ਫਿਰ ਮੈਂ ਹਾਲੇ ਰੱਬ ਦਾ ਇਹ ਸ਼ੁਕਰ ਕਰ ਰਹੀ ਹਾਂ ਕਿ ਕੱਲ ਮੈਂ ਘਰ ਨਹੀਂ ਸੀ। ਜੇ ਮੈਂ ਘਰ ਹੁੰਦੀ ਤਾਂ ਸ਼ਾਇਦ ਉਹ ਮੇਰੇ ਉੱਪਰ ਵੀ ਕੋਈ ਹਮਲਾ ਕਰ ਸਕਦਾ ਸੀ। ਮੇਰੀ ਮਾਨਯੋਗ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਐਸੀ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਪਕੜ ਕੇ ਜਿਹੜਾ ਨਜਿੱਠ ਇਹਨਾਂ ਦੇ ਨੱਕ ਵਿੱਚ ਨਕੇਲ ਪਾਓ। ਇਹ ਤਾਂ ਬੰਦਾ ਆਪਣੇ ਘਰ ਦੇ ਅੰਦਰ ਵੀ ਨਹੀਂ ਰਹਿ ਸਕਦਾ, ਇਹ ਤਾਂ ਕੁਝ ਵੀ ਹੋ ਸਕਦਾ ਹੈ। ਮੇਰੇ ਘਰ ਦੇ, ਜੇ ਮੈਂ ਘਰ ਦੇ ਅੰਦਰ ਹੁੰਦੀ, ਮੇਰਾ ਬੈਕ ਪੋਰਚ ਜਦੋਂ ਮੈਂ ਆ ਕੇ ਦੇਖਿਆ ਖੁੱਲਾ ਪਿਆ, ਮੇਰੇ ਤਾਂ ਘਰ ਅੰਦਰ ਵੜਨ ਨੂੰ ਜੀ ਨਹੀਂ ਕੀਤਾ। ਸਰੇਆਮ ਬੰਦਾ ਆ ਰਿਹਾ, ਸਰੇਆਮ ਛਲਾਂਗ ਮਾਰ ਕੇ ਨਿਕਲ ਰਿਹਾ। ਕੁਛ ਤਾਂ ਪ੍ਰਸ਼ਾਸਨ ਦੇ ਵੱਲੋਂ ਹੱਥਕੰਡੇ ਐਸੇ ਹੋਣੇ ਚਾਹੀਦੇ ਨੇ ਕਿ ਇਹ ਚੀਜ਼ਾਂ ਨਾ ਹੋਣ। ਮੇਰੀ ਪਲੀਜ਼ ਬੇਨਤੀ ਆ, ਉਸ ਬੰਦੇ ਦੀ ਟੀ-ਸ਼ਰਟ ਇੰਨੀ ਸਾਫ਼ ਦਿਖ ਰਹੀ ਹੈ, ਜਿਹੜੇ ਮਰਜ਼ੀ ਕੈਮਰੇ ਤੁਸੀਂ ਜਿੱਥੇ ਮਰਜ਼ੀ ਚੈੱਕ ਕਰ ਲਓ, ਉਹ ਬੰਦਾ ਬਹੁਤ ਜਲਦੀ ਪਕੜ ਚ ਆ ਸਕਦਾ ਹੈ। ਉਸ ਬੰਦੇ ਨੂੰ ਜਲਦੀ ਤੋਂ ਜਲਦੀ ਪਕੜ ਕੇ ਪਹਿਲਾਂ ਪਤਾ ਕਰੋ ਵੀ ਉਹਨੇ ਹਿੰਮਤ ਕੀਤੀ ਕਿਵੇਂ, ਕਿ ਉਹਨੂੰ ਕੋਈ ਕਿਸੇ ਨੇ ਮੁਖਬਰੀ ਕੀਤੀ ਵੀ ਸੀ, ਕੋਈ ਦਿੱਤਾ ਵਾ ਸੀ ਕਲੂ, ਕੀ ਸੀ ਕੀ ਨਹੀਂ। ਸਰ, ਇਸ ਤਰ੍ਹਾਂ ਤਾਂ ਹਰ ਇੱਕ ਦੇ ਘਰਾਂ 'ਚ ਬੜੀਆਂ ਚੀਜ਼ਾਂ ਪਈਆਂ ਨੇ, ਕਿੱਥੇ ਕਿਤੇ ਤੁਸੀਂ ਲੋਕਰਾਂ 'ਚ, ਲੋਕਰ ਵੀ ਤੋੜੇ ਪਏ ਆ ਮੇਰੇ ਤਾਂ ਸਾਰੇ ਲੋਕਰ। ਤੁਸੀਂ ਕੀ ਕਹਿ ਰਹੇ ਹੋ ਕਿ ਲੋਕਰ, ਅਲਮਾਰੀਆਂ, ਬੈੱਡ, ਬਿਸਤਰੇ ਕਿੱਥੇ ਤੁਸੀਂ ਹੱਥਾਂ 'ਚ ਲੈ ਕੇ ਉਹ ਸਮਾਨ ਵਿਰੋਗੇ? ਮੇਰੇ ਤਾਂ ਘਰ ਦਾ ਇੱਕ ਇੱਕ ਤਾਲਾ, ਇੱਕ ਇੱਕ ਅਲਮਾਰੀ, ਇੱਕ ਇੱਕ ਲੋਕਰ ਤੋੜਿਆ ਪਿਆ। ਸਰ, ਪਲੀਜ਼ ਮੇਰੀ ਬੇਨਤੀ ਹੈ ਵੀ ਇਸ ਨੂੰ ਸੀਰੀਅਸ ਮੈਟਰ ਤੇ ਲੈ ਕੇ ਜਲਦੀ ਤੋਂ ਜਲਦੀ ਉਹ ਬੰਦਾ ਕਵਰ ਕਰਿਆ ਜਾਏ, ਨਹੀਂ ਉਹ ਬੰਦਾ ਫਿਰ ਫਿਰ ਕਿਤੇ ਨਾ ਕਿਤੇ ਕਰੇਗਾ ਵਾਰਦਾਤਾਂ। ਇਹ ਜਿਹੜਾ ASI Lakhbir Singh ji ਨੂੰ ਪਹਿਲਾਂ ਡਾਊਟ ਹੋਇਆ ਕਿ ਉਹ ਬੰਦਾ ਡੋਮਾ ਹੈ, ਜਿਹਦੇ ਉੱਪਰ ਹੋਰ ਵੀ ਇੰਨੇ ਪਰਚੇ ਚੱਲ ਰਹੇ ਹੈ, ਉਹ ਮੇਰੀ ਬੇਨਤੀ ਹੈ ਕਿ ਪੁਲਿਸ ਮਹਿਕਮਾ ਬੜਾ ਰਿਸਪੌਂਸਿਬਲ, ਬੜਾ ਸਮਝਦਾਰ ਮਹਿਕਮਾ ਹੈ। ਜੇ ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਨਾਮ ਲਿੱਤਾ, ਕੁਛ ਨਾ ਕੁਛ ਤਾਂ ਹੈ ਨਾ। ਪੂਰੀ ਮਾਮਲੇ ਦੀ ਇੰਨੀ ਗਹਿਨ ਕਾਰਵਾਈ ਕੀਤੀ ਜਾਵੇ, ਉਹ ਬੰਦਾ ਡੋਮਾ ਲੱਭਿਆ ਜਾਵੇ ਕਿ ਉਹ ਕੌਣ ਹੈ, ਕਿਸ ਤਰ੍ਹਾਂ ਉਹਨਾਂ ਨੂੰ ਸ਼ੱਕ ਹੋਇਆ, ਉਹ ਚੀਜ਼ ਪਤਾ ਕੀਤੀ ਜਾਏ। ਸਰ, ਮੇਰਾ ਮਤਲਬ ਮੇਰਾ ਨੁਕਸਾਨ ਮੈਨੂੰ ਨਹੀਂ ਸਰ ਸਮਝ ਆ ਰਹੀ।
ਕੀ ਨਾਮ ਹੈ ਸਰ ਤੁਹਾਡਾ?
ਤਰਸੇਮ ਬਾਂਸਲ।
ਕਿੱਥੇ ਰਹਿੰਦੇ ਹੋ ਜੀ?
ਇਹ 64 ਨੰਬਰ ਤ੍ਰਿਪੜੀ, ਗੁਰੂ ਨਾਨਕ ਨਗਰ।
ਕੀ ਮਾਮਲਾ ਕੀ ਹੋਇਆ, ਕੀ ਹੋਇਆ ਕੀ ਹੈ?
ਮਾਮਲਾ ਇਹ ਹੈ ਜੀ, ਕੱਲ ਸ਼ਾਮ ਨੂੰ 5 ਵਜੇ ਮੇਰੇ ਵਾਈਫ ਦਾ ਮੈਨੂੰ ਫੋਨ ਆਇਆ ਕਿ ਘਰ 'ਚ ਸਾਰਾ ਕੁਝ ਵਿਖਰਿਆ ਪਿਆ ਹੈ ਤੇ ਘਰ 'ਚ ਕੁਝ ਨਹੀਂ, ਜਿਹੜਾ ਵੀ ਸੋਨਾ ਗਹਿਣਾ ਹੈਗਾ ਸਭ ਚੋਰੀ ਹੋ ਚੁੱਕਿਆ ਹੈ ਤੇ ਸਾਰਾ ਘਰ ਬਿਖਰਿਆ ਪਿਆ ਹੈ, ਸਾਰਾ ਅੰਦਰੋਂ ਅਲਮਾਰੀ ਵਗੈਰਾ ਤੋੜੀ ਹੋਈ ਹੈ ਤੇ ਰੋ ਰੋ ਕੇ ਬੁਰਾ ਹਾਲ ਸੀਗਾ ਜੀ। ਤੇ ਮੈਂ ਫਿਰ ਆਪਣੀ ਦੁਕਾਨ ਖੁੱਲੀ ਛੱਡ ਕੇ ਹੀ ਆਪਣਾ ਫਟਾਫਟ ਉੱਥੋਂ ਭੱਜਿਆ ਤੇ 15-20 ਮਿੰਟ 'ਚ ਮੈਂ ਘਰ ਪਹੁੰਚਿਆ ਤੇ ਆ ਕੇ ਦੇਖਿਆ ਬਹੁਤ ਜ਼ਿਆਦਾ ਬੁਰਾ ਹਾਲ ਸੀ ਘਰ 'ਚ ਤੇ ਸਾਰਾ ਕੁਝ ਬਿਖਰਿਆ ਹੋਇਆ ਸੀ, ਕੱਪੜੇ ਕੱਪੜੇ ਤੱਕ ਛਾਨੇ ਹੋਏ ਸੀ। ਜਿੰਨਾ ਵੀ ਸਾਡਾ ਸੋਨਾ ਗਹਿਣਾ ਸੀਗਾ 30 ਕੁ ਤੋਲੇ, ਉਹ ਸਭ ਲੈ ਗਏ। ਚਾਂਦੀ ਸੀ ਜਿਹੜੀ ਉਹ ਸਾਰੀ ਲੈ ਗਏ। ਮੈਡਮ ਦਾ 10,000 ਰੁਪਏ ਕੈਸ਼ ਸੀ, ਉਹ ਵੀ ਲੈ ਗਿਆ। ਬਾਅਦ ਚੋਂ ਪੜੋਸੀਆਂ ਦੇ CCTV ਕੈਮਰੇ 'ਚ ਦੇਖਿਆ, ਚੋਰ ਦੀ ਕਲੀਅਰ ਫੋਟੋ ਆਈਆਂ ਹੋਈਆਂ ਨੇ, ਕਿਵੇਂ ਉਹ ਟੱਪਿਆ, ਉਹ ਸਾਰੀ ਡਿਟੇਲ ਅਸੀਂ ਤੁਹਾਨੂੰ ਸੈਂਡ ਕੀਤੀ ਹੈ।
ਤੇ ਕਿੰਨੇ ਵਜੇ ਦੀ ਵਾਕਿਆ ਤੋਂ ਤੁਸੀਂ ਕਿੰਨੇ ਆਂਟੀ ਕਿੰਨੇ ਵਜੇ ਆਏ ਸੀ ਜਦੋਂ ਪਤਾ ਲੱਗਿਆ?
ਇਹ ਮਤਲਬ 5 ਵਜੇ ਮੈਨੂੰ ਫੋਨ ਆਇਆ ਜੀ, 10 ਕੁ ਮਿੰਟ ਪਹਿਲੇ ਆਏ ਹੋਣੇ, 5-10 ਮਿੰਟ ਪਹਿਲੇ।
ਕੰਮ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ
ਮੇਰੇ ਜੀ ਅਦਾਲਤ ਬਾਜ਼ਾਰ 'ਚ ਦੁਕਾਨ ਹੈ ਸਿਲਾਈ ਮਸ਼ੀਨਾਂ ਦੀ।
ਮੈਡਮ ਕੀ ਕਰਦੇ ਨੇ?
ਮੈਡਮ DAV ਚ ਪੜ੍ਹਾਉਂਦੇ ਨੇ ਜੀ ਪਾਤੜਾਂ।
ਕਿੰਨੇ ਵਜੇ ਜਾਂਦੇ ਨੇ, ਕਿੰਨੇ ਵਜੇ ਆਉਂਦੇ?
ਸਵੇਰੇ ਆਪਣਾ ਇਹ 6:30 ਚਲੇ ਜਾਂਦੇ ਨੇ, ਸ਼ਾਮ ਨੂੰ 5 ਕੁ ਵਜੇ ਪਹੁੰਚਦੇ ਨੇ, 4:45, 5 ਵਜੇ।
ਚੋਰੀ ਦੀ ਕਰੀਏ ਲਗਭਗ ਕਿੰਨੇ ਦਾ ਨੁਕਸਾਨ ਹੋ ਗਿਆ?
ਇਹ ਸਾਡਾ ਹੋ ਗਿਆ ਜੀ ਆਪਣਾ 35 ਕੁ ਲੱਖ ਰੁਪਏ ਦਾ।
ਸਰ, ਸਾਨੂੰ ਨਾ ਸਰ, ਜਦ ਅਸੀਂ ਦੇਖ ਰਹੇ ਨਾ ਉਹ
35 ਕੁ ਲੱਖ ਦਾ?
ਹਾਂਜੀ।
ਹੌਲੀ ਹੌਲੀ ਸਾਨੂੰ ਚੀਜ਼ਾਂ।
ਤੇ ਹੁਣ ਕਿੰਨਾ ਪੁਲਿਸ ਮੌਕੇ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ ਪੁਲਿਸ ਆਈ?
ਅਸੀਂ ਥਾਣੇ, ਤ੍ਰਿਪੜੀ ਥਾਣੇ ਗਏ ਸੀ ਜੀ, ਉੱਥੇ ASI Lakhvir sir ਸੀ ਡਿਊਟੀ ਤੇ, ਉਹ ਨਾਲ ਆਏ, ਨਾਲ ਆ ਕੇ ਉਹ ਦੇਖ ਕੇ ਗਏ ਜੋ ਵੀ ਉਹਨਾਂ ਨੇ ਦੇਖਿਆ ਆਪਣੇ ਹਿਸਾਬ ਨਾਲ, ਫਿਰ ਫਿੰਗਰਪ੍ਰਿੰਟ ਵਾਲੇ ਭੇਜੇ, ਉਹ ਆਪਣੀ ਕਾਰਵਾਈ ਕਰਕੇ ਗਏ ਆ ਤੇ ਹੁਣ FIR ਉੱਥੇ ਆਪਣਾ ਲਿਖ ਰਹੇ ਨੇ ਜੀ ਅੱਜ।
ਕਿੱਦਾਂ ਦੀ ਕਾਰਵਾਈ ਦੀ ਹੁਣ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਦੀ ਜੀ ਫੋਟੋਆਂ ਕਲੀਅਰ ਆਈਆਂ ਹੋਈਆਂ, ਚੋਰ ਨੂੰ ਫੜਿਆ ਜਾਵੇ। ਉਹਦਾ ਹੋਰ ਵੀ ਕਿਤੇ ਨਾ ਕਿਤੇ ਰੋਡ ਲੈ ਕੇ ਘੁੰਮ ਰਿਹਾ ਹੈ, ਸਾਫ਼ ਆਇਆ ਹੋਇਆ CCTV 'ਚ, ਮੋਟਰਸਾਈਕਲ ਉਹਨੇ ਖੜਾਇਆ ਆਪਣਾ, ਤੇ ਉਹਨੂੰ ਕਾਬੂ ਕਰਕੇ ਸਾਡਾ ਸਮਾਨ ਦਵਾਇਆ ਜਾਵੇ ਹੱਕ ਹਲਾਲ ਦੀ।
ਕਿਤਨੇ ਲੋਕ ਦਿਖ ਰਹੇ ਸੀਸੀਟੀਵੀ ਫੁਟੇਜ ਤੇ? ਕਿੰਨੇ ਲੋਕ, ਕੱਲਾ ਸੀ ਜਾਂ ਕਿੰਨੇ ਲੋਕ ਹੋਰ ਵੀ ਕੋਈ ਲੋਕ ਸੀ?
ਉਸ 'ਚ ਇਕੱਲਾ ਹੀ ਹੈ ਜੀ।
ਕੱਲਾ ਹੀ ਸੀ?
ਹਾਂਜੀ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੈਭਵ ਬਾਂਸਲ ਹੈ।
ਕਿੱਥੇ ਰਹਿੰਦੇ ਹੋ ਭਾਜੀ?
ਮੈਂ 64 ਨੰਬਰ ਗੁਰੂ ਨਾਨਕ ਨਗਰ ਤ੍ਰਿਪੜੀ ਦਾ ਨਿਵਾਸੀ ਹਾਂ।
ਕੀ ਮਾਮਲਾ ਕੀ ਹੋਇਆ ਭਾਜੀ ਤੁਹਾਨੂੰ?
ਕੱਲ੍ਹ ਜਦੋਂ ਮੈਂ ਆਮ ਤੌਰ 'ਤੇ ਜਿਵੇਂ ਆਪਣਾ ਬੈਂਕ 'ਚ ਕੰਮ ਕਰ ਰਿਹਾ ਸੀ ਤਾਂ ਮੇਰੇ ਫਾਦਰ ਦਾ ਮੈਨੂੰ ਫੋਨ ਆਉਂਦਾ। ਉਹ ਕਹਿੰਦੇ ਨੇ ਵੀ ਘਰ ਜਾਓ, ਮੰਮਾ ਕਾਫੀ ਕਾਫੀ ਰੋ ਰਹੇ ਨੇ, ਫੋਨ ਆਇਆ ਉਹਨਾਂ ਦਾ ਅਤੇ ਘਰ 'ਚ ਰੋਬਰੀ ਦਾ ਕੇਸ ਹੋਇਆ। ਅਤੇ ਜਦ ਮੈਂ ਮੰਮੀ ਨੂੰ ਫੋਨ ਕਰਦਾ ਤਾਂ ਮੈਨੂੰ ਪਤਾ ਲੱਗਦਾ ਵੀ ਘਰ ਸਾਰਾ ਖੁੱਲ੍ਹਾ ਪਿਆ ਅਤੇ ਸਾਰਾ ਰੋਣ ਦੀ ਆਵਾਜ਼ਾਂ ਆ ਰਹੀਆਂ ਸੀ ਉੱਧਰੋਂ। ਅਤੇ ਮੈਂ ਇੰਨੀ ਦੇਰ 'ਚ ਹੀ, ਕਿਉਂਕਿ ਮੈਂ HDFC ਕੰਮ ਕਰਦਾ ਹਾਂ ਤਾਂ ਥੋੜ੍ਹਾ ਬਹੁਤ ਮੇਰਾ ਪੰਜਾਬ ਪੁਲਿਸ ਨਾਲ ਹੈ, ਮੈਂ ਨਾਲ ਦੀ ਨਾਲ ਹੀ ਜਿਹੜੇ ਮੇਰੇ ਜਾਨੂ ਨੇ ਉਹਨਾਂ ਨੂੰ ਮੈਨੇ ਫੋਨ ਕਰਤਾ ਸੀ ਵੀ ਐਵੇਂ ਕਰਕੇ ਦਿੱਕਤ ਹੋ ਰਹੀ ਹੈ। ਉਹਨਾਂ ਨੇ ਮੇਰੇ ਨਾਲ ਫੁੱਲ ਕੋਆਪਰੇਸ਼ਨ ਕੀਤੀ ਅਤੇ ਮੇਰੇ ਆਉਣ ਤੋਂ ਪਹਿਲਾਂ ਹੀ ਉਹ ਮੇਰਾ ਇੰਤਜ਼ਾਰ ਕਰ ਰਹੇ ਸੀ। ਮੈਂ ਥਾਣੇ ਜਾ ਕੇ ਉਹਨਾਂ ਨੂੰ ਸੱਦ ਕੇ ਉਰੇ ਲਿਆਇਆ ਅਤੇ ਉਸ ਤੋਂ ਬਾਅਦ ਅਸੀਂ ਜਦ ਦੇਖਿਆ ਤਾਂ ਸਾਰਾ ਘਰ ਫਰੋਲਿਆ ਹੋਇਆ ਸੀ। ਸਾਡੀਆਂ ਦੋ ਅਲਮਾਰੀਆਂ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਰੋੜਾਂ ਨਾਲ ਅਤੇ ਉਸ ਤੋਂ ਸਾਰਾ ਸਮਾਨ ਕੱਢ ਲਿੱਤਾ ਗਿਆ। ਮੈਂ ਅਤੇ ਮੇਰੇ ਮੰਮਾ ਪਿਛਲੇ 6-7 ਸਾਲ ਤੋਂ ਅਸੀਂ ਹੋਮ ਪਰਚੇਸ ਕਰਨਾ ਸੀ, ਉਹਦੇ ਲਈ ਅਸੀਂ ਜੋੜ ਰਹੇ ਸੀ ਅਤੇ ਉਹ ਸਾਰੀ ਹੀ ਉਹ ਚੱਕ ਕੇ ਲੈ ਗਿਆ। ਉਸ ਤੋਂ ਬਾਅਦ ਮੈਂ ਅਤੇ ਜਿਹੜੇ ਆਪਣੇ ASI ਸਾਹਿਬ ਨੇ ਲਖਬੀਰ ਜੀ, ਅਸੀਂ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਕੀਤੀ ਅਤੇ ਸਾਹਮਣੇ ਜਿਹੜੇ ਸ਼ਰਮਾ ਜੀ ਦੇ ਕੈਮਰੇ ਨੇ ਉੱਥੇ ਗਏ। ਉੱਥੇ ਅਸੀਂ ਇੱਕ ਬੰਦਾ ਫਾਈਂਡ ਆਊਟ ਕਰ ਰਹੇ ਸੀ ਜਿਹਨੇ ਕਿ ਛਾਲ ਮਾਰੀ, ਜਿਹਦੀ ਕਿ ਕਲੀਅਰ ਵੀਡੀਓ ਆ ਰਹੀ ਹੈ। ਇਹ ਉਸ ਸਮੇਂ ASI ਸਾਹਿਬ ਦੇ ਮੁਤਾਬਿਕ ਉਸਦਾ ਨਾਮ ਸ਼ਾਇਦ ਡੁੰਮਾ ਸੀ। ਉਹਨਾਂ ਨੂੰ
ਚੋਰ ਦਾ ਨਾਂ ਦੱਸ ਰਹੇ ਸੀ?
ਸ਼ੱਕ ਸੀ ਵੀ ਇਹ ਉਹ ਬੰਦਾ ਹੋ ਸਕਦਾ ਹੈ ਅਤੇ ਉਹਨਾਂ ਨੇ ਉਹਦੀ ਜਿਵੇਂ ਹਾਵ ਭਾਵ ਤੋਂ ਜੱਜਮੈਂਟ ਕੀਤੀ ਕਿ ਇਹ ਇੱਕ ਪੁਰਾਣਾ ਮੁਜਰਿਮ ਹੈ ਅਤੇ ਇਸ 'ਤੇ ਹੋਰ ਵੀ ਕਈ ਪਰਚੇ ਚੱਲ ਰਹੇ ਹਨ।
ਅੱਛਾ।
ਉਸ ਤੋਂ ਬਾਅਦ ਅਸੀਂ ਅੱਗੇ ਵੀ ਵਧੇ ਤੇ ਇੱਕ ਹੋਰ ਘਰ ਜਾ ਕੇ ਉਤੋਂ ਕਲਰ ਫੁਟੇਜ ਕੱਢੀ, ਜਿਸ ਤੋਂ ਕਿ ਸਾਨੂੰ ਥੋੜ੍ਹਾ ਜਿਹਾ ਚੋਰ ਦਾ ਚਿਹਰਾ ਕਲੀਅਰ ਪਤਾ ਲੱਗੇ।
ਉਹ ਏਐਸਆਈ ਸਾਹਮਣੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਇਹ ਉਹ ਚੋਰ ਹੈ, ਉਹ ਉਹਨਾਂ ਨੇ ਉੱਥੇ ਦੇਖਣ ਵੇਲੇ ਦੱਸਿਆ ਕਿ ਉਹਦੀ ਫੋਟੋ ਕਲੀਅਰ ਆ ਰਹੀ ਸੀ ਬੰਦੇ ਦੀ?
ਜੀ। ਉਹਦੀ ਫੋਟੋ ਪੂਰੀ ਕਲੀਅਰ ਨਹੀਂ ਸੀ, ਪਰ ਉਹਦੇ ਹਾਵ ਭਾਵ ਤੇ ਜਿੰਨਾ ਅਸੀਂ ਜ਼ੂਮ ਕਰ ਪਾਏ ਕੈਮਰੇ ਤੋਂ, ਉਹਨਾਂ ਨੇ ਉੱਥੋਂ ਜੱਜਮੈਂਟ ਲਾਈ ਸੀ ਵੀ ਉਹ ਉਹ ਹੈ। ਪਰ ਬਾਅਦ 'ਚੋਂ ਉਹਨਾਂ ਦਾ ਸਾਨੂੰ ਫੋਨ ਆਇਆ, ਉਹ ਕਹਿੰਦੇ ਵੀ ਨਹੀਂ, ਵੀ ਉਹ ਪਰਸਨ ਉਹ ਨਹੀਂ ਹੈ, because ਉਹ ਜਿਹੜਾ ਕਹਿੰਦੇ ਵੀ ਦੁੰਨੇ ਦੇ ਉਹਦੇ ਸੱਟ ਲੱਗੀ ਹੋਈ ਹੈ। ਤੇ ਰਾਤ ਤੱਕ SHO ਸਾਹਿਬ ਖੁਦ ਆਏ ਸੀਗੇ ਸ਼ਾਮ ਨੂੰ। SHO ਸਾਹਿਬ ਖੁਦ ਪਰਸਨਲੀ ਆਏ, ਉਹਨਾਂ ਨੇ ਮੌਕੇ ਦੀ ਜਾਇਜ਼ਾ ਲਿੱਤਾ ਤੇ ਸਾਨੂੰ ਹੌਸਲਾ ਵੀ ਦਿੱਤਾ ਤੇ ਆਪਣੀ ਟੀਮ ਵੀ ਸਾਡੇ ਨਾਲ ਉਹਨਾਂ ਨੇ ਲਾਉਣ ਦਾ ਵਾਅਦਾ ਕੀਤਾ ਹੈ।
ਫੋਰੈਂਸਿਕ ਟੀਮ ਆਈ ਸੀ?
ਫੋਰੈਂਸਿਕ ਟੀਮ ਰਾਤ ਨੂੰ ਆਈ ਸੀ ਤਕਰੀਬਨ 9:30 ਵਜੇ। ਉਹਨਾਂ ਨੂੰ ਜੋ ਵੀ ਬਰਾਮਦ ਹੋਇਆ, ਉਹਨਾਂ ਨੇ ਪੁਲਿਸ ਨੂੰ ਹੈਂਡਓਵਰ ਕਰ ਦਿੱਤਾ।
ਕੱਲਾ ਸੀ ਬੰਦਾ? ਸੀਸੀਟੀਵੀ ਫੁਟੇਜ ਕੱਲਾ ਦਿਖਿਆ ਬੰਦਾ?
ਜਿੰਨਾ ਅਸੀਂ ਦੇਖਿਆ, 2:58 ਤੇ ਪਹਿਲਾਂ ਇੱਕ ਵਿਅਕਤੀ ਬਾਹਰ ਬੂਹੇ ਅੱਗੇ ਆਉਂਦਾ ਹੈ ਤੇ ਆਪਣਾ ਝਾਂਕੀ ਮਾਰ ਕੇ ਮੋਟਰਸਾਈਕਲ ਦੂਜੀ ਗਲੀ ਦੇ ਸਾਹਮਣੇ ਲਾ ਕੇ ਬਾਈਕ 'ਚੋਂ ਇੱਕ ਅਖਬਾਰ 'ਚ ਲਿਪਟੀ ਹੋਈ ਰੋਡ ਕੱਢਦਾ ਹੈ ਤੇ ਇੱਧਰ ਆ ਕੇ ਮੌਕਾ ਪਾ ਕੇ ਇੱਧਰੋਂ ਦੁਬਾਰਾ ਟੱਪ ਜਾਂਦਾ ਹੈ।
ਨਹੀਂ, ਜਦ ਮਾਤਾ ਜੀ ਘਰ ਵੜੇ, ਕੀ ਬਾਹਰਲਾ ਗੇਟ ਵੀ ਟੁੱਟਿਆ ਸੀ ਜਾਂ ਅੰਦਰ ਦਾ?
ਨਹੀਂ, ਬਾਹਰਲਾ ਗੇਟ ਨਹੀਂ ਟੁੱਟਿਆ ਸੀ, ਸਿਰਫ ਅੰਦਰਲਾ ਗੇਟ ਟੁੱਟਿਆ ਹੋਇਆ ਸੀ।
ਅੰਦਰਲਾ ਐਂਟਰੀ ਗੇਟ ਟੁੱਟ ਗਿਆ ਸੀ।
ਤਾਲਾ ਆਪਾਂ ਤਾਲਾ ਦੁਬਾਰਾ ਟੱਪ ਕੇ ਆਇਆ ਸੀ ਉਹ।
ਦੀਵਾਰ ਟੱਪ ਕੇ ਆਇਆ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ?
ਮੈਂ ਤਾਂ ਮਾਨਯੋਗ ਭਗਵੰਤ ਮਾਨ ਜੀ ਤੇ ਐਸਐਸਪੀ ਵਰੁਣ ਸ਼ਰਮਾ ਜੀ ਤੋਂ ਇਹੀ ਦਰਖਾਸਤ ਕਰਦਾ ਹਾਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ ਤੇ ਸਾਡੀ ਮਸਲੇ ਦੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਚੋਰ ਨੂੰ ਫੜ ਕੇ ਸਾਡਾ ਜਿਹੜਾ ਸਮਾਨ ਹੈ ਸਾਨੂੰ ਵਾਪਸ ਕੀਤਾ ਜਾਵੇ।
ਸਮਾਨ ਦੀ ਗੱਲ ਜਾਂ ਲਾਸ ਦੀ ਗੱਲ ਕਰੀਏ, ਕਿਤਨਾ ਕੁ ਨੁਕਸਾਨ ਪਿਆ ਹੈ?
ਅਸੀਂ ਜਿੰਨਾ ਹੁਣ ਤੱਕ ਸਮਝ ਪਾਏ ਹਾਂ ਤੇ ਅਸੀਂ ਹਿਸਾਬ ਲਾਇਆ ਹੈ, ਤਕਰੀਬਨ ਤਕਰੀਬਨ ਸਾਡਾ 25 ਤੋਂ 30 ਤੋਲੇ ਸੋਨਾ ਗਿਆ, ਅੱਧਾ ਕਿਲੋ ਦੇ ਤਕਰੀਬਨ, ਅੱਧਾ ਕਿਲੋ, ਕਿਲੋ ਦੇ ਤਕਰੀਬਨ ਤਕਰੀਬਨ ਚਾਂਦੀ, ਜਿਸ 'ਚ ਕਿ ਸਾਡੇ ਦੀਵਾਲੀ ਦੇ ਕੁਆਇਨਸ, ਹੱਟਾਂ, ਅਸਲੀਆਂ ਜਿਹੜੇ ਕਿ ਆਮ ਬਣੀਆਂ ਪਰਿਵਾਰ 'ਚ ਪਾਈਆਂ ਜਾਂਦੀਆਂ ਹਨ, ਉਹ ਸਭ ਸ਼ਾਮਲ ਹਨ। ਤੇ ਇੱਕ ਜਿੱਥੇ ਤੱਕ ਮੈਨੂੰ ਆਈਡੀਆ ਹੈ, ਮੇਰੇ ਕਮਰੇ 'ਚ ਮੇਰੇ ਕੋਲ ਕੈਮਰੇ ਪਏ ਸੀ ਦੋ, ਉਹ ਗਾਇਬ ਨੇ, ਮੇਰਾ ਬੈਗ ਗਾਇਬ ਹੈ, ਮੇਰੀ ਚੈੱਕ ਬੁੱਕਾਂ ਤੇ ਉਹ ਪਏ ਸੀ ਕੁਛ ATM, ਉਹ ਗਾਇਬ ਨੇ।
ਲਾਸ ਕਿੰਨਾ ਕੁ ਮੰਨਦੇ ਟੋਟਲ, ਲਗਭਗ ਕਿੰਨਾ ਕੁ ਪੈਸਾ ਕਿੰਨਾ ਲੱਗਦਾ ਹੈ ਟੋਟਲ?
ਜਿੰਨਾ ਹੁਣ ਤੱਕ ਕੈਸ਼ 10,000 ਰੁਪਇਆ ਹੀ ਗਿਆ।
ਕੈਸ਼ ਵੀ ਗਿਆ? ਤੇ ਲਾਸ ਕਿੰਨਾ ਕੁ ਲੱਗਦਾ, ਕਿੰਨਾ 30, 35, 40, ਕਿੰਨਾ ਮੰਗਦੇ ਹੋ?
ਜਿੰਨਾ ਅਸੀਂ ਹੁਣ ਤੱਕ ਸਰ ਜਾਇਜ਼ਾ ਲਾਇਆ, 30 ਤੋਂ 35 ਲੱਖ ਦੇ ਵਿੱਚ ਵਿੱਚ ਨੁਕਸਾਨ ਹੋਇਆ।